ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਪਿਆਰੀ ਲੈ ਕੇ ਆਏ ਹਾਂ। ਪਲੀਜ਼ ਹਨਾ ਭੈਣ ਬਣ ਕੇ, ਜਿੰਨਾ ਭੈਣਾਂ ਕੋਲੇ ਇੰਗਲਿਸ਼ ਵੀਡੀਓ ਆਉਂਦੀ ਆ ਜਾਂ ਤੁਹਾਡੇ ਨਾਲ ਕੋਈ ਵੀ ਆ ਜਿਨ੍ਹਾਂ ਦੇ ਮਤਲਬ ਕਿ ਇੰਗਲਿਸ਼ 'ਚ ਚੱਲ ਰਹੀ ਹੈ ਵੀਡੀਓ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ WhatsApp ਤੇ ਸਾਡੇ ਨਾਲ ਕੰਟੈਕਟ ਕਰੋ ਤਾਂ ਕਿ ਤੁਹਾਨੂੰ ਅਸੀਂ ਦੱਸ ਸਕੀਏ ਵੀ ਇੰਗਲਿਸ਼ 'ਚ ਵੀਡੀਓ ਆਉਣ ਦਾ ਰੀਜ਼ਨ ਕੀ ਆ, ਤਾਂ ਉਹਨੂੰ ਕਿਵੇਂ ਤੁਸੀਂ ਸਹੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਇਹ organza ਦੇ ਉੱਪਰ ਰਹੂਗੀ, tissu ਦੇ ਉੱਪਰ ਰਹੂਗੀ। ਬਹੁਤ ਸੋਹਣੇ ਬੇਸ ਲੈ ਕੇ ਆਈ ਆ। ਪਾਰਟੀ ਵੀਅਰ ਦੀ ਕਲੈਕਸ਼ਨ ਆ, ਸਰਦਾਰੀ ਜੀਆਂ ਰਹਿਣਗੀਆਂ, ਨਾ ਜ਼ਿਆਦਾ ਮਤਲਬ ਕਿ ਹੋਣਗੀਆਂ ਵੀ ਚਮਕ ਦਮਕ ਜੀ ਵਾਲੀਆਂ ਚੀਜ਼ਾਂ, ਸਾਰੀਆਂ ਬ੍ਰਾਂਡ ਦੀਆਂ ਕਲੈਕਸ਼ਨਾਂ ਹੋਣਗੀਆਂ। ਤੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਬਾਕੀ ਜਿਨ੍ਹਾਂ ਭੈਣਾਂ ਨੇ ਗਰੁੱਪ ਨੂੰ ਜੁਆਇਨ ਕਰਨਾ, ਤਾਂ ਜਦੋਂ ਵੀ ਤੁਸੀਂ ਇਹ ਵਾਲਾ ਨੰਬਰ ਜਿਹੜਾ ਸਾਡਾ ਸਕਰੀਨ ਤੇ ਚੱਲ ਰਿਹਾ, ਇਹਦੇ ਉੱਤੇ ਮੈਸੇਜ ਕਰੋਗੇ, ਨਾਲ ਦੀ ਨਾਲ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਹੋ ਜਾਊਗਾ, ਜਿਹੜਾ ਕਿ ਤੁਸੀਂ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਲੇਟੈਸਟ ਜੋ ਵੀ ਕਲੈਕਸ਼ਨਾਂ ਹੁਣ ਆ ਰਹੀਆਂ ਨੇ, ਸੀਜ਼ਨ ਚੇਂਜ ਹੋ ਰਿਹਾ ਵਾ, ਤਾਂ ਉਦਾਂ ਦੀਆਂ ਕਲੈਕਸ਼ਨਾਂ, ਅਪਡੇਟਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ ਉਹਦੇ ਵਿੱਚ। ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦਾ ਪਹਿਲਾ ਸੂਟ। ਪਹਿਲਾਂ ਮੈਂ ਜਿਹੜੀ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਹੀ ਹੈ tissu. Tissu ਬਹੁਤ ਹੀ ਪਿਆਰਾ ਜਿਹਾ ਬੇਸ ਚੱਲਿਆ ਵਾ ਤੇ ਪੂਰਾ ਜ਼ਿਆਦਾ ਇਸ ਵਾਰ ਹਿੱਟ ਜਾ ਰਿਹਾ ਵਾ। ਹਿੰਮਤ ਉਧਰ ਜਾਈ। ਤੇ ਬਹੁਤ ਪਿਆਰਾ ਜਾਣੀ ਕਿ ਹੈਗਾ ਇਹ ਸੂਟ। ਆ ਲਓ ਜੀ, ਇਦਾਂ ਰਹੂਗਾ ਇਹਦਾ ਸਾਰਾ ਸਾਰਾ ਸੂਟ ਨੂੰ ਨਾ, ਜਿੰਨੀ ਵੀ ਇਹਦੀ ਪ੍ਰਿੰਟਿੰਗ ਆ, ਪ੍ਰਿੰਟਿੰਗ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਦੇ ਨਾਲ। ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਆ। Tissu ਦਾ ਫੈਬਰਿਕ ਰਹੂਗਾ ਜਿਹੜਾ ਗਲਾਸ tissu ਆ। ਜਿਹੜੇ ਇਹ ਬ੍ਰਾਂਡ ਦੇ ਹੁੰਦੇ ਆ ਨਾ, ਇਹਨਾਂ ਦੇ ਵਿੱਚ ਇੰਨੀ ਚਮਕ ਨਹੀਂ ਹੁੰਦੀ ਜ਼ਿਆਦਾ। ਹੱਦ ਤੋਂ ਵੱਧ ਜਿਹੜੀ ਭੜਕੀਲੀ ਜਿਹੀ ਚੀਜ਼ ਹੁੰਦੀ ਆ, ਉਹ ਸੈਮੀ ਦੇ ਵਿੱਚ ਆ ਜਾਂਦੀ ਆ। ਜਿੰਨਾ ਤੁਸੀਂ ਪਿਓਰ ਦੇ ਵਿੱਚ ਲਓਗੇ ਤੇ ਜਿੰਨਾ ਵਧੀਆ ਘਰਾਂ ਦਾ ਹੋਊਗਾ, ਉਨਾ ਹੀ ਉਹ ਸਰਦਾਰੀ ਤੇ ਬਹੁਤ ਹੀ ਸੋਹਣਾ ਜਿਹਾ ਸਟੱਫ ਉਹ ਹੋਊਗਾ, ਸਭ ਤੋਂ ਬੈਸਟ ਕੁਆਲਿਟੀ ਹੋਊਗੀ ਜਾਣੀ ਕਿ। ਨਾਲ ਇਹਦੇ ਜਿਹੜੀ ਬਾਟਮ ਰਹੂਗੀ, ਬਾਟਮ ਰਹੂਗੀ ਪਲੇਨ ਮਸਲੀਨ ਦੀਆਂ, ਵਿਸਕੋਸ ਸਿਲਕ ਮਸਲੀਨ ਦੀਆਂ ਸ਼ਾਈਨ ਵਾਲੀਆਂ, ਬਿਲਕੁਲ ਸੇਮ ਸ਼ਾਈਨ ਆ, ਜਿਵੇਂ ਸ਼ਰਟ ਦੇ ਵਿੱਚ ਸ਼ਾਈਨ ਆ, ਸੇਮ ਬਾਟਮ ਦੇ ਵਿੱਚ ਸ਼ਾਈਨ ਰਹੂਗੀ। ਰਸਟ ਕਲਰ ਦਾ ਇਹ ਸੂਟ ਆ ਜੀ ਤੇ ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਦੁਪੱਟਾ। ਆ ਲਓ, tissu ਦਾ ਇਹਦਾ ਦੁਪੱਟਾ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ, ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਫਿਨਿਸ਼ਿੰਗ ਪੱਟੀਆਂ ਲਗਾ ਕੇ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਪ੍ਰਾਈਸ ਰੇਂਜ ਬਹੁਤ ਹੀ ਘੱਟ ਮਿਲ ਰਹੀ ਹੈ ਤੁਹਾਨੂੰ। ਸੋ ਜਿਹੜੀਆਂ ਭੈਣਾਂ ਨੂੰ ਵੀ ਇਦਾਂ ਦੇ ਫੈਬਰਿਕ ਜਿਹੜੇ ਹੁਣ ਇਸ ਟਾਈਮ ਲੇਟੈਸਟ ਚੱਲ ਰਹੇ ਆ, ਤੁਹਾਨੂੰ ਚਾਹੀਦੇ ਨੇ, 4-5 ਕਲਰ ਉੱਪਰ ਆਹ ਵਾਲਾ ਡਿਜ਼ਾਈਨ ਆਪਣੇ ਕੋਲ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰਨੇ ਆ, ਠੀਕ ਹੈ ਜੀ। 2050 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਸੋ ਜਿਹੜਾ ਮਰਜ਼ੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਲੈ ਲਿਓ। ਇਹਦੇ ਵਿੱਚ ਸੈਕੰਡ ਕਲਰ ਦੇਖ ਲਿਓ, ਨੰਬਰ ਰਹੂਗਾ ਇਹਦਾ 1, 1 ਨੰਬਰ ਸੂਟ ਰਹੂਗਾ, ਰਸਟ ਕਲਰ ਰਹੂਗਾ ਜੀ। ਕਲਰ ਇਹਦੇ ਬਹੁਤ ਪਿਆਰੇ, ਬਹੁਤ ਸੋਹਣੇ ਆਏ ਨੇ। ਇਹ ਅਲੱਗ-ਅਲੱਗ ਬ੍ਰਾਂਡਾਂ ਦੀ ਕਲੈਕਸ਼ਨ ਆ ਰਹੀ ਆ, ਫੈਬਰਿਕ ਸੇਮ ਆ ਰਿਹਾ, ਬ੍ਰਾਂਡ ਆਪਣੀਆਂ ਆਪਣੀਆਂ ਲੇਟੈਸਟ ਕਲੈਕਸ਼ਨਾਂ ਲੈ ਕੇ ਆ ਰਹੇ ਨੇ। ਸੋ ਜਿਹੜਾ ਵੀ ਤੁਹਾਨੂੰ ਪਸੰਦ ਹੋਊਗਾ ਤੁਸੀਂ ਆਪਣਾ ਪੂਰਾ ਫੈਬਰਿਕ ਬਿਲਕੁਲ ਲਾਈਟ weight ਰਹੂਗਾ, ਬਹੁਤ ਪਿਆਰਾ, ਸਾਰੀ ਵਿਸਕੋਸ ਦੀ ਕੁਆਲਿਟੀ ਰਹੂਗੀ। ਜਿੱਦਾਂ ਦੀ ਕੁਆਲਿਟੀ ਆਪਾਂ ਹਮੇਸ਼ਾ ਮੈਨੇਜ ਕਰਦੇ ਆ, ਸੇਮ ਕੁਆਲਿਟੀ ਤੁਹਾਨੂੰ ਮਿਲੂਗੀ, ਨਾਲ ਸੇਮ ਮਿਲੂਗਾ ਦੁਪੱਟਾ। ਜਸਟ ਕਲਰ ਚੈੱਕ ਕਰੀ ਚੱਲਿਓ। ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਹੈਗਾ ਜੀ ਲਾਈਟ ਫਰੋਜ਼ੀ ਸ਼ੇਡ। ਮਿੱਠੇ ਪਿਆਰੇ ਜਿਹੇ ਵਧੀਆ ਕਲਰ ਨੇ, ਨਾ ਹੀ ਜ਼ਿਆਦਾ ਹੱਦ ਤੋਂ ਵੱਧ ਡਾਰਕ ਨੇ, ਨਾ ਹੀ ਜ਼ਿਆਦਾ ਬਿਲਕੁਲ ਹੀ ਫਿੱਕੇ ਜਿਹੇ ਨੇ। ਮੀਡੀਅਮ ਕਲਰ ਚਾਰਟ ਆ, ਬਹੁਤ ਪਿਆਰਾ, ਨਾਲ ਸੇਮ ਆ ਰਿਹਾ ਇਹਦੇ ਵੀ ਦੁਪੱਟਾ ਤੇ ਨੰਬਰ ਇਹਦਾ ਹੈਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪਰਪਲ ਸ਼ੇਡ। ਪੰਜ ਕਲਰਾਂ ਦੇ ਉੱਪਰ ਇਹ ਵਾਲਾ ਡਿਜ਼ਾਈਨ ਸਾਡੇ ਕੋਲ ਰੈਡੀ ਹੋ ਕੇ ਆਇਆ। ਫਟਾਫਟ ਸਕਰੀਨਸ਼ਾਟ ਲੈ ਲਓ। ਸਾਰਿਆਂ ਦੇ ਨਾਲ ਮਸਲੀਨ ਸਿਲਕ ਦੀ ਬਾਟਮ ਨਾਲ ਪਰਪਲ ਸ਼ੇਡ ਦੀ ਸੇਮ ਤੁਹਾਨੂੰ ਮਿਲ ਰਹੀ ਆ, ਖੁੱਲੇ ਡੁੱਲੇ ਦੁਪੱਟੇ ਮਿਲ ਰਹੇ ਆ, ਸਟਿਚਿੰਗ ਅਵੇਲੇਬਲ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਇਹਦਾ ਚਾਹੀਦਾ ਹੋਊ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਬੁੱਕ ਕਰਵਾ ਕੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਨੰਬਰ ਰਹੂਗਾ ਇਹਦਾ 4, 4 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ, ਬਲੈਕ ਕਲਰ, ਬਲੈਕ ਕਲਰ ਰਹੂਗਾ, ਸੇਮ ਬਲੈਕ ਦੇ ਵਿੱਚ ਹੀ ਦੁਪੱਟਾ ਰਹੂਗਾ, ਬਲੈਕ ਹੀ ਇਹਦੀ ਬਾਟਮ ਰਹੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ, ਬਿਲਕੁਲ ਹਾਈਲਾਈਟ ਕੀਤਾ। ਕਿਸੇ ਵੀ ਫੰਕਸ਼ਨ ਤੇ ਜਿਹੜੀਆਂ ਭੈਣਾਂ ਜ਼ਿਆਦਾ ਹੈਵੀ ਸੂਟ ਨਹੀਂ ਪਸੰਦ ਕਰਦੀਆਂ, ਲਾਈਕ ਕਰਦੀਆਂ, ਤੁਸੀਂ ਇਦਾਂ ਦੀ ਸਿੰਪਲ ਸੋਬਰ ਸਰਦਾਰੀ ਚੀਜ਼ ਪਾਉਣਾ ਚਾਹੁੰਦੇ ਹੋ ਤਾਂ ਬਹੁਤ ਸੋਹਣੀ ਲੁੱਕ ਦੇਣਗੇ। ਇੱਕ ਤਾਂ ਫੈਬਰਿਕ ਬਹੁਤ ਵਧੀਆ ਆ, ਇਹ ਸਾਡੇ ਕੋਲ ਪਲੇਨ ਫੈਬਰਿਕ ਵੀ ਅਵੇਲੇਬਲ ਕਈ ਕਲਰਾਂ ਵਿੱਚ ਹੋ ਚੁੱਕਿਆ, ਜਿਨ੍ਹਾਂ ਦੇ ਆਪਾਂ ਖੁਦ ਸੂਟ ਰੈਡੀ ਕਰਕੇ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਸੋਹਣੇ ਸੂਟ ਅੱਗੇ ਜਿਵੇਂ ਕਿ ਫੰਕਸ਼ਨਾਂ ਦੇ ਟਾਈਮ ਨੇ, ਤਾਂ ਤੁਸੀਂ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਇੱਕ ਤੁਹਾਨੂੰ ਮੈਂ ਸੈੱਟ ਦਿਖਾਉਂਗੀ organza ਦੇ ਉੱਪਰ।
ਆ ਲਓ ਜੀ, organza ਦਾ ਇਹਦੇ ਉੱਪਰ ਵੀ ਸਾਰੇ ਤੁਹਾਨੂੰ ਵਰਕ ਮਿਲੂਗਾ। ਜਿਵੇਂ ਜਾਰਜੱਟ ਚੱਲ ਰਹੀ ਹੈ ਵਰਕ ਵਾਲੀ, ਉਸੇ ਤਰ੍ਹਾਂ ਸੇਮ ਵਰਕ ਵਾਲਾ ਚੱਲ ਰਿਹਾ ਜੀ organza। ਸਾਰਾ ਟੋਟਲੀ ਕੰਮ ਹੋਇਆ ਹੋਇਆ ਫਰੰਟ ਦੇ ਉੱਪਰ ਬਿਲਕੁਲ ਡਿਜ਼ਾਈਨਿੰਗ, ਬਸ ਪ੍ਰਿੰਟਿੰਗ ਐਂਡ ਡਿਜ਼ਾਈਨਿੰਗ ਤੁਸੀਂ ਦੇਖ ਲਓ। ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਸਾਰੇ ਬ੍ਰਾਂਡ ਦੇ ਸੂਟ ਨੇ, ਦੋਨੇ ਕਲੈਕਸ਼ਨਾਂ ਸੇਮ ਨੇ। ਇਹਦੇ ਨਾਲ ਵੀ ਸੇਮ ਮਸਲੀਨ ਸਿਲਕ ਦੀਆਂ ਬਾਟਮਸ ਆ ਰਹੀਆਂ ਨੇ, ਬਹੁਤ ਹੀ ਪਿਆਰੀਆਂ, ਤੇ ਨਾਲ ਇਹਨਾਂ ਦੇ ਵੀ ਵਿਸਕੋਸ organza ਦੇ ਆ ਰਹੇ ਨੇ ਦੁਪੱਟੇ। ਬਿਲਕੁਲ ਲਾਈਟ, ਜਿਹੜਾ ਵਿਸਕੋਸ organza ਦਾ ਦੁਪੱਟਾ ਹੋਊਗਾ ਨਾ, ਇੱਕ ਤਾਂ ਲਾਈਟ weight ਹੋਊਗਾ, ਇੱਕ ਇਹ 'ਚ ਖੜਾ ਨਹੀਂ ਹੋਊਗਾ ਵੀ ਕੈੜਾ ਕੈੜਾ ਨਹੀਂ ਹੋਊਗਾ। ਬਹੁਤ ਵਧੀਆ ਕੁਆਲਿਟੀ ਰਹੂਗੀ ਦੁਪੱਟੇ ਦੀ, ਬਹੁਤ ਹੀ ਪਿਆਰੀ। ਸੋ ਤੁਸੀਂ ਬੇਫਿਕਰ ਹੋ ਕੇ ਆਪਣੇ ਸੂਟਾਂ ਨੂੰ ਆਰਡਰ ਦੇ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੇ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਆ ਲਓ ਜੀ, ਨੈਕਸਟ ਕਲਰ ਇਹਦਾ ਰਹੂਗਾ ਮਸਟਰਡ ਸ਼ੇਡ, ਮਹਿੰਦੀ ਆ ਮਸਟਰਡ, ਯੈਲੋ ਮਸਟਰਡ ਜਿਹਾ ਸ਼ੇਡ ਆ, ਨਾਲ ਸੇਮ ਆ ਰਿਹਾ organza ਦਾ ਹੀ ਦੁਪੱਟਾ ਤੇ ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਆਊਗਾ ਜੀ ਚੈਰੀ ਸ਼ੇਡ, Cherry shade ਦੇ ਵਿੱਚ ਆ, ਇਹ ਵੀ ਕਲਰ ਬਹੁਤ ਪਿਆਰਾ।
Business sent a long notification.
ਇਸ ਟਾਈਮ ਫੁੱਲ ਔਨ ਟ੍ਰੈਂਡਿੰਗ ਤੇ ਆ, ਮਹਿਰੂਨ ਚੈਰੀ ਜਿਹਾ ਸ਼ੇਡ ਆ, ਬਹੁਤ ਟ੍ਰੈਂਡ ਕਰ ਰਿਹਾ ਇਹ ਵਾਲਾ ਕਲਰ। ਸੋ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਜਿਹੜੀ ਵੀ ਭੈਣ ਨੂੰ ਇਹ ਵਾਲਾ ਕਲਰ ਚਾਹੀਦਾ ਹੋਇਆ। ਨੰਬਰ ਰਹੂਗਾ 8, 8 ਨੰਬਰ ਇਹ ਸੂਟ ਰਹੂਗਾ। ਵਿਸਕੋਸ organza ਦੀਆਂ ਸ਼ਰਟਸ ਨੇ, ਸਾਰੇ ਫਰੰਟ ਪੂਰਾ ਵਧੀਆ ਵਰਕ ਹੋਇਆ ਹੋਇਆ, ਮਸਲੀਨ ਸਿਲਕ ਦੀਆਂ ਬਾਟਮ ਨੇ, ਵਿਸਕੋਸ organza ਦੇ ਹੀ ਦੁਪੱਟੇ ਲੱਗੇ ਹੋਏ ਨੇ ਨਾਲ। ਤੇ ਇਹਦਾ ਫੋਰਥ ਕਲਰ ਤੁਹਾਨੂੰ ਜਿਹੜਾ ਮਿਲੂਗਾ, orange rust shade ਮਿਲੂਗਾ ਜੀ। ਸੂਟ ਵੀ ਪ੍ਰੋਪਰ ਸਰਦਾਰੀ ਨੇ ਤੇ ਬਾਟਮਸ ਵਗੈਰਾ, ਕਲਰ ਵਗੈਰਾ ਬਹੁਤ ਸੋਹਣੇ ਲੱਗੇ ਹੋਏ ਨੇ। ਕੋਈ ਵੀ ਇਦਾਂ ਨਹੀਂ ਹੈਗਾ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਸੂਟਾਂ ਦੇ ਵਿੱਚ। ਨੰਬਰ ਇਹਦਾ ਰਹੂਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਲਓ, ਸੇਮ ਫੈਬਰਿਕ ਰਹੂਗਾ, ਇਹ ਡਿਜ਼ਾਈਨਿੰਗ ਚੇਂਜ ਹੋ ਜੂਗੀ ਇਹਦੀ। ਸੇਮ ਕੰਮ ਮਿਲੂਗਾ ਤੁਹਾਨੂੰ ਪੂਰਾ, ਸਾਰਾ ਫਰੰਟ ਪੂਰਾ ਕਢਾਈ ਹੋਈ, ਸਾਰੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਪਿਆਰਾ। ਤੇ ਨਾਲ ਇਹਦੇ ਸੇਮ ਆ ਰਹੀਆਂ ਨੇ ਬਾਟਮਸ, ਬੇਸ ਨਾਲ ਦੀਆਂ ਬਾਟਮ ਮਿਲਣਗੀਆਂ ਤੁਹਾਨੂੰ, ਕਰੀਮੀ ਜੀਆਂ ਬਾਟਮ ਨੇ, ਪੀਚ ਆ, ਲਾਈਟ ਜਿਹਾ ਪੀਚ ਸ਼ੇਡ ਆ, ਬਿਲਕੁਲ ਕਰੀਮ ਵਰਗਾ ਜਿਹੜਾ ਪੀਚ ਸ਼ੇਡ ਹੁੰਦਾ ਉਦਾਂ ਦਾ ਵਾ। ਦੇਖਣ ਨੂੰ ਇਦਾਂ ਲੱਗੂ ਜਿਵੇਂ ਵਾਈਟ ਸੂਟ ਆ। ਤੇ ਨਾਲ ਇਹਦੇ ਵੀ ਸੇਮ ਦੁਪੱਟਾ ਹੋਊਗਾ। ਬਹੁਤ ਪਿਆਰੇ, ਬਹੁਤ ਸੋਹਣੇ ਖੁੱਲੇ ਡੁੱਲੇ ਸਾਰੇ ਸ਼ੇਡਡ ਇਸ ਤਰ੍ਹਾਂ ਦੁਪੱਟੇ ਬਣੇ ਹੋਏ ਨੇ। ਇਹਦਾ ਵੀ ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ।
ਆ ਲਓ ਜੀ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ, ਜਿਹੜਾ ਮਰਜ਼ੀ ਕਲਰ ਤੁਸੀਂ ਇਹਨਾਂ ਵਿੱਚੋਂ ਲੈ ਲਿਓ। ਪ੍ਰਾਈਸ ਰੇਂਜ ਸਾਰੇ ਸੂਟਾਂ ਦੀ ਸੇਮ ਰਹੂਗੀ, 2050 ਪ੍ਰਾਈਸ ਆ। ਬਸ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਬਸ ਆਰਡਰ ਪਲੇਸ ਕਰਨੇ ਆ, ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੋਊਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ, ਹਰ ਏਜ ਦੇ ਲਈ ਤੁਹਾਨੂੰ ਕਲਰ ਵੀ ਦਿਖਾ ਦਿੱਤੇ ਗਏ ਨੇ। ਸੋ ਜਿੱਦਾਂ ਦਾ ਵੀ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਦੇਣਾ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।